ਰੂਪਨਗਰ ਪੁੱਜੇ ਸਥਾਨਕ ਸਰਕਾਰਾਂ, ਸੰਸਦੀ ਮਾਮਲੇ, ਭੂਮੀ ਤੇ ਜਲ ਸੁਰੱਖਿਆ ਅਤੇ ਪ੍ਰਸ਼ਾਸਕੀ ਸੁਧਾਰ ਮੰਤਰੀ ਸਰਦਾਰ Inderbir Singh Nijjar. ਇਸ ਮੌਕੇ ਉਹਨਾਂ ਦਾ ਰੂਪਨਗਰ ਪਹੁੰਚਣ ਤੇ ਪੰਜਾਬ ਪੁਲਿਸ ਦੇ ਜਵਾਨ ਗਾਰਡ ਆਫ ਆਨਰ ਦਿੱਤਾ ਗਿਆ। ਸੀਐਲਯੂ land ਦੀ ਪ੍ਰਕਿਰਿਆ ਹੋਵੇਗੀ ਆਨਲਾਈਨ, Inderbir Singh Nijjar ਨੇ ਕਿਹਾ। ਰੂਪਨਗਰ ਸ਼ਹਿਰ ਦੇ ਪੀਣ ਵਾਲੇ ਪਾਣੀ ਦੀ ਮੁਸ਼ਕਲ ਹੋਵੇਗੀ ਹੱਲ, ਸ਼ਹਿਰ ਵਾਸੀਆਂ ਨੂੰ ਮਿਲੇਗੀ ਨਹਿਰੀ ਪਾਣੀ ਦੀ ਹੋਰ ਸਪਲਾਈ। ਇਸ ਮੌਕੇ ਨਿੱਜਰ ਨੇ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਲਈ ਵਚਨਬੱਧ ਹੈ ਅਤੇ ਮੁਸ਼ਕਲਾਂ ਦੇ ਹੱਲ ਲਈ ਦਿਨ ਰਾਤ ਇੱਕ ਕਰਕੇ ਕੰਮ ਕੀਤਾ ਜਾ ਰਿਹਾ ਹੈ।
ਲਈ ਕੀ ਕਰ ਰਹੇ ਹੋ?
ਦੇਖੋ, ਇਸ ਤਰ੍ਹਾਂ ਜੇ ਮੈਂ ਨਾ Minister ਤੇ ਡੇਢ ਮਹੀਨਾ ਪਹਿਲਾਂ ਬਣਿਆ, ਪਹਿਲਾਂ ਮੈਂ ਐਮ ਐਲ ਏ ਬਣਿਆ ਸੀਗਾ ਅਤੇ ਮੈਂ ਤਾਂ ਇੱਕੋ ਗੱਲ ਕੀਤੀ ਸੀ। ਮੈਂ ਕਿਹਾ ਪਹਿਲੀ ਗੱਲ ਤਾਂ ਇਹ ਹੈ ਕਿ ਥੱਲੇ ਬੇਸ ਜ਼ਰੂਰ ਬਣਨਾ ਚਾਹੀਦਾ, ਜਿਹੜਾ ਵੈਟ ਮਿਕਸ ਪਾਉਂਦੇ ਥੱਲੇ, ਬਜਰ ਮੋਟਾ ਪਾਉਂਦੇ, ਰੇਤ ਰਲਾ ਕੇ, ਉਹ ਵੀ ਚਾਰ ਛੇ ਇੰਚ ਹੋਣਾ ਚਾਹੀਦਾ, ਇਸ ਪਹਿਲੀ ਜਦੋਂ ਵੱਡੀ ਗੱਡੀਆਂ ਨਿਕਲਦੀਆਂ ਨੇ। ਉਹਦੇ ਬਾਅਦ ਤੁਸੀਂ ਉੱਤੇ ਲੁੱਕ ਵੀ ਪ੍ਰੋਪਰ ਪਾਓ, ਲੇਕਿਨ ਜ਼ਿਆਦਾ ਜ਼ਰੂਰੀ ਹੈ ਕਿ ਕੈਂਬਰ ਹੋਵੇ, ਸੜਕ ਵਿੱਚੋਂ ਉੱਚੀ ਹੋਵੇ, ਸਾਈਡਾਂ ਤੋਂ ਨੀਵੀਂ ਹੋਵੇ, ਔਰ ਉਸ ਤੋਂ ਬਾਅਦ ਜਿਹੜਾ ਸ਼ੋਲਡਰ ਹੁੰਦਾ ਕਿ ਬਰਮ ਕਹਿੰਦੇ ਆ, ਉਹ ਹੋਰ ਨੀਵਾਂ ਹੋਵੇ। ਅਤੇ ਤੁਸੀਂ ਵੇਖੋ ਕਿ ਪੁਰਾਣੇ ਜ਼ਮਾਨੇ 'ਚ ਜਦੋਂ ਮੀਂਹ ਪੈਂਦਾ, ਤੁਹਾਨੂੰ ਸ਼ਾਇਦ ਨਹੀਂ ਯਾਦ ਹੋਣਾ, ਤੁਹਾਨੂੰ ਵੀ ਸ਼ਾਇਦ ਨਾ ਹੋਵੇ, ਤੁਹਾਨੂੰ ਯਾਦ ਹੋਣਾ ਕਿ ਮੀਂਹ ਪੈਣਾ ਅਤੇ ਲੋਕ ਉਹ ਬੇਲਦਾਰ ਹੁੰਦੇ ਸੀਗੇ, ਉਹਨਾਂ ਕਹੀਆਂ ਨਾਲ ਲੈ ਕੇ ਸਾਈਕਲਾਂ ਤੁਰੇ ਫਿਰਨਾ ਅਤੇ ਸਾਈਡ 'ਚ ਜਿਹੜੀ ਮਿੱਟੀ ਤਾਂਹ ਆ ਜਾਂਦੀ ਨਾ ਸੜਕਾਂ 'ਤੇ, ਉਹਨੂੰ ਵੱਢੀ ਜਾਣਾ ਦੋ ਦੋ ਸੌ ਫੁੱਟ 'ਤੇ ਜਾ ਕੇ, ਤਿੰਨ ਤਿੰਨ ਸੌ ਫੁੱਟ 'ਤੇ ਜਾ ਕੇ, ਤਾਂ ਕਿ ਪਾਣੀ ਸੜਕ ਦਾ ਇਕੱਠਾ ਹੋਇਆ ਸਾਈਡ 'ਤੇ ਨਿਕਲ ਜਾਏ। ਜੇ ਸੜਕ 'ਤੇ ਪਾਣੀ ਨਹੀਂ ਇਕੱਠਾ ਹੋਏਗਾ ਤਾਂ ਸੜਕ ਦੀ ਉਮਰ ਵਧੇਗੀ। ਅਸੀਂ ਜਿਹੜੇ ਬਰਮ ਨੇ ਉਹਨਾਂ ਨੂੰ ਨੀਵੇਂ ਨਹੀਂ ਕਰਦੇ ਅਤੇ ਸਾਡੇ ਸੜਕਾਂ ਤਾਂ ਟੁੱਟਦੀਆਂ ਨੇ। ਮੇਰੀ ਪੂਰੀ ਕੋਸ਼ਿਸ਼ ਹੈ ਕਿ ਜਿਹੜੇ ਗਾਂਹ ਤੋਂ ਸੜਕਾਂ ਬਣਨ, ਬਰਮ ਨੀਵੇਂ ਹੋਣ। ਦੂਜੀ ਗੱਲ ਤੁਸੀਂ ਆਪ ਹੀ ਕਰਤੀ ਆ ਕਿ ਤੁਹਾਡਾ ਸੀਵਰ ਦੀ ਸਮੱਸਿਆ ਹੈਗੀ ਸ਼ਹਿਰ ਦੀ, ਜਦੋਂ ਪਾਣੀ ਇਕੱਠਾ ਹੋਏਗਾ ਉਦੋਂ ਸੜਕਾਂ ਖਰਾਬ ਹੋਣੀਆਂ ਹੋਣੀਆਂ ਨੇ। ਸੋ ਰਲ ਮਿਲ ਕੇ ਸਾਰੇ ਕੰਮ ਕਰਦੇ ਹਾਂ ਆਪਾਂ, ਹੋ ਜਾਣਗੇ, ਹੋ ਜਾਣਗੇ। ਥੋੜ੍ਹੇ ਸਿਸਟਮ ਇੰਨੇ ਜ਼ਿਆਦਾ ਖਰਾਬ ਹੋਏ ਕਿ ਇਹਨਾਂ ਨੂੰ ਠੀਕ ਕਰਦੇ ਕਰਦੇ ਟਾਈਮ ਲੱਗਣਾ, ਪਰ ਕਰਾਂਗੇ ਆਪਾਂ। ਇਹ ਵੀ ਸੋਚ ਹੈਗੀ ਹੈ ਕਿ ਜਿਹੜੇ ਬਹੁਤੇ ਮਾੜੇ ਨੇ ਬੰਦ ਕਰ ਦਈਏ,
ਇੱਕ ਇੱਕ ਜੇਈ ਚਾਰ ਚਾਰ ਜ਼ਿਲ੍ਹਿਆਂ 'ਚ, ਇੱਕ ਇੱਕ ਐਸਡੀਓ ਚਾਰ ਚਾਰ ਜ਼ਿਲ੍ਹਿਆਂ 'ਚ।
ਔਰ ਮਰਜ ਕਰ ਦਾਂਗੇ, ਕਾਰਪੋਰੇਸ਼ਨ ਮਰਜ ਕਰ ਦਾਂਗੇ।
ਚਿੱਟਾ ਹਾਥੀ ਜਿਹਾ ਬਣਾਇਆ ਜੀ, ਐਵੇਂ ਮਰਜ ਕਰਕੇ ਕਰ ਦੋ ਇਹਨੂੰ, ਬੰਦੇ ਕਰ ਦੋ।
ਤੁਹਾਡੀ ਗੱਲ 'ਤੇ ਆਪਾਂ ਖਰੇ ਉਤਰ ਜਾਣਾ। ਹਾਂਜੀ, ਜਿਹੜੇ
ਅੱਛਾ ਸਰ, ਇੱਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਖਦਸ਼ਾ ਦਿੱਤਾ ਜਾ ਰਿਹਾ ਕਿ ਇਨਸਾਫ ਨੂੰ ਲੈ ਕੇ ਕਦੋਂ ਤੱਕ ਇਸ ਦੇ ਉੱਤੇ ਕੀ ਭੂਮਿਕਾ ਨਿਭਾਈ ਜਾ ਰਹੀ ਹੈ ਸਰਕਾਰ ਵੱਲੋਂ, ਕਿਉਂਕਿ ਉਹਨਾਂ ਨੇ ਬੜਾ ਕਿੰਤੂ ਪਰੰਤੂ ਕੀਤਾ ਹੈ।
ਤੁਹਾਡੀ ਮੰਗ ਤਾਂ ਮੰਨੀ ਜੀ। ਸਹੀ
ਬੀਤੇ ਦਿਨ ਕੈਂਡਲ ਮਾਰਚ ਵੀ ਕੱਢਿਆ। ਇੱਕ ਸਵਾਲ ਹੋਰ ਦਵਾਂਗਾ ਮੈਂ। ਅਹ ਸੁਖਬੀਰ ਸਿੰਘ
ਡਾਕਟਰ ਸਾਹਿਬ, ਦੋ ਮਿੰਟ ਸਿੱਧਾ ਸਾਹਿਬ,
ਹੈ।
ਬਾਦਲ ਹੋਰਾਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪੀਸੀ ਕੀਤੀ ਆ, ਉਹਨਾਂ ਨੇ ਤੁਹਾਡੀ ਲੀਕਰ ਪਾਲਿਸੀ ਉੱਤੇ
ਦੋ ਮਿੰਟ ਦੇ ਦਿਓ ਯਾਰ।
ਚਲੋ ਚਲੋ।
ਬੜਾ ਕਿੰਤੂ ਪਰੰਤੂ ਕੀਤਾ ਹੈ। ਤੁਸੀਂ ਕਹਿ ਰਹੇ ਵੀ ਸਾਡਾ ਇਜ਼ਾਫਾ ਹੋਏਗਾ ਰੈਵਨਿਊ ਦੇ ਵਿੱਚ, ਦੂਜੇ ਪਾਸੇ ਉਹ ਕਹਿ ਰਹੇ ਵੀ ਘਾਟਾ ਹੋ ਰਿਹਾ। ਦੋ ਸਵਾਲ ਨੇ, ਉਹਨਾਂ ਦੇ ਜਵਾਬ ਦੇ ਦਿਓ ਸਰ।
ਦੇਖੋ, ਮੂਸੇਵਾਲਾ ਪਰਿਵਾਰ ਨਾਲ ਜੋ ਹੋਇਆ ਇਹ ਤਾਂ ਪਰਮਾਤਮਾ ਕਿਸੇ ਨਾਲ ਨਾ ਕਰੇ, ਪਰ ਤੁਸੀਂ ਉਹਦਾ ਫੋਲੋ ਅਪ ਵੇਖੋ ਕਿ ਕਦੇ ਇਸ ਤਰ੍ਹਾਂ ਨਹੀਂ ਹੋਇਆ ਕਿ ਗੈਂਗਸਟਰ ਇਸ ਤਰ੍ਹਾਂ ਫੜੇ ਜਾਣ, ਗੈਂਗਸਟਰ ਘੇਰੇ ਜਾਣ, ਗੈਂਗਸਟਰ ਮਾਰੇ ਜਾਣ, ਗੈਂਗਸਟਰ ਜ਼ਖਮੀ ਹੋਣ। ਤੇ ਦੱਸੋ ਹਿਸਟਰੀ ਵਿੱਚ ਕਦੋਂ ਇਸ ਤਰ੍ਹਾਂ ਹੋਇਆ? ਸੋ ਅਸੀਂ ਕਿੰਨੇ ਬੰਦੇ ਫੜੇ ਨੇ? ਤੁਸੀਂ ਜਾਂ ਤਾਂ ਕਹੋ ਨਾ ਐਕਸ਼ਨ ਨਹੀਂ ਕਰਨ ਦੇ, ਫਿਰ ਤਾਂ ਤੁਸੀਂ ਇਲਜ਼ਾਮ ਲਾਓ ਸਾਡੇ 'ਤੇ। ਹੁਣ ਜਿਹੜੀ ਸਾਜ਼ਿਸ਼ ਹੈ, ਕਿਹਨੇ ਕੀਤੀ, ਕਿਹਨੇ ਨਹੀਂ ਕੀਤੀ, ਇਸ 'ਤੇ ਵਰਕ ਕਰ ਰਹੇ ਹਾਂ। ਔਰ ਡੂੰਘੀਆਂ ਸਾਜ਼ਿਸ਼ਾਂ ਹੁੰਦੀਆਂ ਨੇ ਔਰ ਗੱਲ ਲੜੀ 'ਚੋਂ ਲੜੀ ਜੁੜਦੀ ਕਿੱਥੇ ਪਹੁੰਚ ਜਾਂਦੀ ਹੈ। ਸੋ ਇਸ ਵਕਤ ਵੀ ਟੀਮ ਬੈਠੀ ਇੱਕ ਉਸ 'ਤੇ ਸਾਰਾ ਵਰਕ ਕਰ ਰਹੀ ਹੈ। ਸੋ ਸਾਡੀ ਹਮਦਰਦੀ ਉਸ ਪਰਿਵਾਰ ਦੇ ਨਾਲ ਹੈ ਔਰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਇਸ ਗੱਲ 'ਤੇ ਬਿਲਕੁਲ ਤੁਹਾਨੂੰ ਉਸ ਪਰਿਵਾਰ ਨੂੰ ਨਿਆਂ ਦਿਵਾਵਾਂਗੇ।
ਸਰ, ਬੁਲਟ ਪ੍ਰੂਫ ਗੱਡੀਆਂ ਦੇ ਵਿੱਚ ਵੱਡੇ ਵੱਡੇ ਸੁਰੱਖਿਆ ਕਰਮੀ ਦਿੱਤੇ ਜਾ ਰਹੇ ਨੇ, ਜਦ ਕਿ ਉਹਨਾਂ ਦੀ ਸਿਕਿਉਰਿਟੀ ਹੋਰ ਵਧਾ ਦਿੱਤੀ ਗਈ ਹੈ, ਤੇ ਜਦੋਂ ਸਿੱਧੂ ਮੂਸੇਵਾਲੇ ਦਾ ਅਸੈਸੀਨੇਸ਼ਨ ਹੁੰਦਾ ਹੈ, ਉਹ ਸਿਕਿਉਰਿਟੀ ਲੈਪਸ ਕਾਰਨ ਹੁੰਦਾ ਹੈ।
ਉਹਨਾਂ ਦੀ ਸਿਕਿਉਰਿਟੀ ਹੋਰ ਵਧਾਤੀ।
ਨਹੀਂ, ਦੇਖੋ, ਇਸ ਤਰ੍ਹਾਂ ਨਾ, ਚਲੋ ਜੋ ਹੋਇਆ ਬਹੁਤ ਮਾੜਾ ਹੋਇਆ, ਮੰਦਭਾਗਾ ਹੋਇਆ, ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਤੁਹਾਨੂੰ ਸਭ ਨੂੰ ਪਤਾ ਕਿ ਉਹਦੇ 'ਚ ਕਈ ਕਾਰਨ ਸੀਗੇ। ਉਹ ਕਈ ਚਿਰ ਦੇ ਮਗਰ ਮਗਰ ਲੱਗੇ ਹੋਏ ਸੀ। ਇਹ ਤੇ ਨਹੀਂ ਸੀ ਉੱਦਣ ਹੀ ਕਿਤੇ ਗਏ ਨੇ ਉਹ, ਉਹ ਤੇ ਕਈ ਦਿਨਾਂ ਦੇ ਉੱਥੇ ਸ਼ਹਿਰ 'ਚ ਫਿਰਨ ਡੇ ਸੀ। ਤੁਹਾਨੂੰ ਸਭ ਨੂੰ ਪਤਾ ਇਸ ਗੱਲ ਦਾ, ਮੈਂ ਬਹੁਤਾ ਨਹੀਂ ਦੁਹਰਾਉਂਦਾ ਇਸ ਗੱਲ ਨੂੰ। ਪਰ ਦੂਜੀ ਗੱਲ ਇਹ ਹੈ ਕਿ ਹੁਣ ਜਿਹੜਾ ਬਿਸ਼ਨੋਈ ਨੂੰ ਲੈ ਕੇ ਆਏ ਆ, ਉਹ ਤੇ ਕੋਰਟ ਨੇ ਕਿਹਾ ਤੁਸੀਂ ਆਹ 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 ਕੰਮ ਕਰੋ, ਉਹ ਸਾਨੂੰ ਕਰਨੇ ਪੈ ਰਹੇ ਨੇ। ਨਹੀਂ ਗੱਲ ਸਮਝਦੇ ਤੁਸੀਂ? ਇਹਦੇ 'ਚ ਅਸੀਂ ਇਹ ਨਹੀਂ ਕਿ ਅਸੀਂ ਨੂੰ ਵੀ ਆਈ ਪੀ ਪ੍ਰੋਟੈਕਸ਼ਨ ਦੇ ਰਹੇ ਹਾਂ। ਉਹਨੂੰ ਕੋਰਟ ਨੇ ਕਿਹਾ ਕਿ ਇਹਨੂੰ ਇਸ ਤਰ੍ਹਾਂ ਕਰੋ ਵੀ ਇਹਨੂੰ ਕੋਈ ਗੋਲੀ ਮਾਰ ਕੇ ਮਾਰ ਨਾ ਦੇਵੇ। ਆਹ ਗੱਲ ਜੀ।
ਇੱਕ
ਅਦਰਵਾਈਜ਼ ਜਿੰਨੀ ਹਮਦਰਦੀ ਸਾਡੀ ਗੈਂਗਸਟਰ ਨਾਲ, ਸਾਡੀ ਕਾਹਦੀ ਹਮਦਰਦੀ ਗੈਂਗਸਟਰ ਨਾਲ? ਤੁਹਾਡੀ ਕਾਹਦੀ ਹਮਦਰਦੀ ਹੈ?
ਆਖਰੀ ਸਵਾਲ ਹੈ ਸਰ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਤੁਹਾਡੀ ਲੀਕਰ ਪਾਲਿਸੀ ਉੱਤੇ ਬੜਾ ਕਿੰਤੂ ਪਰੰਤੂ ਉਹਨਾਂ ਨੇ ਪੀਸੀ ਕੀਤੀ ਹੈ ਇਸ ਬਾਬਤ, ਉਹਦੇ ਬਾਬਤ ਤੁਹਾਡਾ ਕੀ ਕਹਿਣਾ ਹੈ?
ਦੇਖੋ, ਸੁਖਬੀਰ ਸਿੰਘ ਬਾਦਲ ਤੇ ਇਹ ਕਹਿੰਦੇ ਨੇ ਕਿ ਜਿਹੜੀਆਂ ਇਹਨਾਂ ਨੇ ਪੁਲਿਸ ਦੇ ਕਰਮਚਾਰੀ ਰੱਖੇ ਨੇ, ਇਹ ਤੇ ਸਾਡੀ ਪਾਲਿਸੀ ਸੀਗੀ। ਉਹ ਮੈਂ ਹਮੇਸ਼ਾ ਇਹ ਗੱਲ ਕਰਦਾ ਕਿ ਹੁਣ ਮੈਂ ਇੱਥੇ ਕਹਿ ਦਾਂਗਾ ਜੀ ਮੈਂ ਇੱਥੇ ਬੜਾ ਸੋਹਣਾ ਪੈਲੇਸ ਬਣਾ ਦਾਂਗਾ ਸਤਲੁਜ ਦੇ ਕੰਢੇ, ਠੀਕ ਹੈ ਨਾ ਜੀ ਗੱਲ, ਤੇ ਤੁਸੀਂ ਆ ਕੇ ਬਣਾ ਦਿੰਦੇ ਹੋ ਤੇ ਕਿਹਦੇ ਖਾਤੇ? ਤੁਹਾਡੇ ਖਾਤੇ ਪਊ ਕਿ ਮੇਰੇ ਖਾਤੇ ਪਊਗਾ? ਹੁਣ ਆਹ ਜਿਹੜੇ ਬੰਦੇ ਆਪਾਂ ਰੱਖੇ ਨੇ, ਇਹ ਅਸੀਂ ਰੱਖੇ ਨੇ, ਉਹਨੇ ਨਹੀਂ ਰੱਖੇ। ਸੋ ਇਸ ਕਰਕੇ ਇਹ ਤੇ ਖੁਆਬ ਖੁਆਬੀ ਦੁਨੀਆ 'ਚ ਪਤਾ ਨਹੀਂ ਕਿਹੜੀ ਵਸਦੇ ਸੀਗੇ। ਦੂਜੀ ਗੱਲ ਲਿਕਰ ਪਾਲਿਸੀ ਆ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ ਹਾਂ। ਜੇ ਸਾਨੂੰ ਨੁਕਸਾਨ ਹੋਊਗਾ ਤਾਂ ਅਸੀਂ ਗੁਨਾਹਗਾਰ ਹਾਂ।
ਸਰ, ਰੇਨ ਵਾਟਰ ਨੂੰ ਸਟੋਰ ਕਰ
ਕੰਮ ਆ ਨ- ਨਗਰ ਕੌਂਸਲ ਦੇ, ਇਹ ਵੀ ਨਹੀਂ ਹੁੰਦੇ ਜਿੱਥੇ ਥੋੜ੍ਹੇ ਥੋੜ੍ਹੇ ਪੈਸੇ ਖਰਚਣੇ ਹੁੰਦੇ ਆ। ਤੇ ਅਫਸੋਸ ਇਸ ਗੱਲ ਦਾ ਹੁਣ ਕਿਤੇ ਅਫਸਰ ਗੁੱਸਾ ਵੀ ਨਾ ਕਰ ਲੈਣ, ਕਿਤੇ ਗੱਡੀ 'ਚੋਂ ਲੰਘ ਜਾਂਦੇ ਆ ਤੇ ਜਿਹੜੇ ਲੋਕੀ ਸ- ਸਵੇਰੇ ਸੈਰ ਕਰਦੇ ਆ, ਉਹਨਾਂ ਨੂੰ ਲੰਘਣਾ ਔਖਾ ਹੋ ਜਾਂਦਾ ਜੀ।
ਨਹੀਂ, ਪਤਾ ਗੱਲ ਕੀ, ਦੇਖੋ
ਔਰ ਨਾਲੇ ਕਮਿਸ਼ਨਰ ਸਾਹਿਬ ਦਾ ਦਫ਼ਤਰ ਨਾਲ ਹੈ, ਓਵਰਫਲੋ ਹੋ ਰਿਹਾ ਸੀਵਰੇਜ।
ਸਾਡੇ ਨਾ, ਦੇਖੋ, ਸਾਡੀ ਨਾ ਖੁਸ਼ਕਿਸਮਤੀ ਹੈ ਪੰਜਾਬ ਦੀ ਕਿ ਆਮ ਆਦਮੀ ਪਾਰਟੀ ਆਈ ਹੈ, ਮਾਨ ਸਾਹਿਬ ਵਰਗਾ ਸਾਨੂੰ ਇੱਕ ਸੀ ਐਮ ਮਿਲਿਆ, ਇਮਾਨਦਾਰ ਹੈ, ਹਾਰਡ ਵਰਕਿੰਗ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਤੁਸੀਂ ਅੱਜਕੱਲ੍ਹ ਡੀ ਸੀ ਲੱਗੇ ਵਹਿੰਦੇ ਹੋ, ਐਸ ਐਸ ਪੀ ਲੱਗੇ ਵਹਿੰਦੇ ਹੋ, ਅੱਗੇ ਵਹਿੰਦੇ ਹੋ ਜੇ? ਮੈਨੂੰ ਤਹਿਸੀਲਦਾਰ ਲੱਗਿਆ ਸੀ ਨਾਲੇ ਅੰਮ੍ਰਿਤਸਰ ਦੋ ਨਵੇਂ ਹੈ ਨਾ, ਉਹ ਕਹਿੰਦੇ ਕਹਿੰਦੇ ਜੀ ਤੁਹਾਡੀ ਪਾਰਟੀ ਨਾ ਆਉਂਦੀ ਸਾਰੀ ਉਮਰ ਤਹਿਸੀਲਦਾਰ ਨਹੀਂ ਲੱਗਣਾ। ਉਹ ਪੁਰਾਣੇ ਬੰਦੇ ਜਗ੍ਹਾ ਬਣ ਕੇ ਬੈਠੇ ਸੀਗੇ। ਇਸ ਤਰ੍ਹਾਂ ਡੀ ਸੀ ਲੱਗਦੇ ਸੀ। ਸਾਡੇ ਡੀ ਸੀ ਕਿੰਨੇ ਪੁਰਾਣੇ ਹੋਣਗੇ? ਅੱਠ ਸਾਲ ਦਸ ਸਾਲ ਦੀ ਸਰਵਿਸ ਹੋਏਗੀ ਅੰਮ੍ਰਿਤਸਰ ਵਾਲਿਆਂ ਦੀ। ਅੱਗੇ ਤੇ ਬੰਦੇ ਰਿਟਾਇਰਮੈਂਟ ਲਾ ਕੇ ਲੱਗਦੇ ਸੀਗੇ। ਸੋ ਕਹਿਣ ਦਾ ਮਤਲਬ ਹੈ ਅਸੀਂ ਯੰਗਸਟਰਸ ਨੂੰ ਮੌਕਾ ਦੇ ਰਹੇ ਹਾਂ। ਸੋ ਜਿੰਨੀ ਐਨਰਜੀ, ਜਿੰਨੀ ਸੋਚ ਇਹਨਾਂ ਦੀ ਚੰਗੀ ਆ, ਮੈਂ ਨਹੀਂ ਕਹਿੰਦਾ ਬਜ਼ੁਰਗਾਂ ਦੀ ਮਾੜੀ, ਵੱਡਿਆਂ ਦੀ ਮਾੜੀ ਹੋ ਜਾਂਦੀ ਹੈ, ਪਰ ਇਹਨਾਂ 'ਚ ਐਨਰਜੀ ਹੁੰਦੀ ਹੈ, ਇਹਨਾਂ 'ਚ ਜ਼ੀਲ ਹੁੰਦੀ ਹੈ ਕੰਮ ਕਰਨ ਦੀ। ਸਿਰਫ ਸਮੱਸਿਆ ਸਾਡੀ ਇਹ ਬਣੀ ਹੈ, ਸਾਡੇ ਸਿਸਟਮ ਹੀ ਖਰਾਬ ਸੀਗੇ। ਜੋ ਤੁਸੀਂ ਸਿਸਟਮ ਖਰਾਬ ਦਿੰਦੇ ਹੋ ਨਾ, ਜਿਹੜਾ ਸੱਠ ਪਰਸੈਂਟ ਲੋਕ ਚੰਗਾ ਕੰਮ ਕਰਨਾ ਚਾਹੁੰਦੇ ਨੇ ਉਹ ਨਹੀਂ ਕਰਦੇ, ਕਿਉਂਕਿ ਕਿਸੇ ਵੀ ਕੌਮ 'ਚ ਵੀਹ ਪਰਸੈਂਟ ਚੰਗਾ ਕੰਮ ਕਰਨ ਵਾਲੇ ਲੋਕ ਹੁੰਦੇ, ਵੀਹ ਪਰਸੈਂਟ ਮਾੜਾ ਕਰਨ ਵਾਲੇ ਹੁੰਦੇ ਆ। ਸੱਠ ਪਰਸੈਂਟ ਉੱਧਰ ਹੁੰਦੇ ਜਿੱਧਰ ਬਹੁਮਤ ਹੋਵੇ। ਸੋ ਕਿਉਂਕਿ ਹੁਣ ਮੈਂ ਦੱਸਦਾ ਤੁਹਾਨੂੰ, ਮਾਨ ਸਾਹਿਬ ਨੇ ਇੱਕ ਮੌਕਾ ਦਿੱਤਾ ਸਾਨੂੰ ਸਭ ਨੂੰ, ਸਾਨੂੰ ਲੋਕਾਂ ਨੇ ਮੌਕਾ ਦਿੱਤਾ ਹੈ, ਆਮ ਜਨਤਾ ਨੇ ਮੌਕਾ ਦਿੱਤਾ ਹੈ ਵੀ ਚੰਗੇ ਕੰਮ ਕਰੋ। ਤਾਂ ਅੱਸੀ ਪਰਸੈਂਟ ਲੋਕ ਘੱਟੋ ਘੱਟ ਮੁਲਾਜ਼ਮ ਜਿਹੜੇ ਉਹ ਬਹੁਤ ਚੰਗੇ ਕੰਮ ਕਰ ਰਹੇ ਆ। ਔਰ ਤੁਸੀਂ ਰਿਜ਼ਲਟ ਵੇਖੋਗੇ ਇਹਦੇ, ਤੁਸੀਂ ਨਿਰਾਸ਼ ਇਸ ਲਈ ਹੋ ਕਿਉਂਕਿ ਤੁਸੀਂ ਅੱਜ ਕੱਲ੍ਹ ਅੱਜ ਤੱਕ ਨਿਰਾਸ਼ਾ ਹੀ ਵੇਖੀ ਹਮੇਸ਼ਾ। ਲੇਕਿਨ ਸਾਨੂੰ ਥੋੜ੍ਹਾ ਮੌਕਾ ਦਿਓ, ਅਸੀਂ ਤੁਹਾਨੂੰ ਚੰਗਾ ਕੰਮ ਕਰਕੇ ਦਿਖਾਵਾਂਗੇ ਜੀ। ਹਾਂ,
ਮੰਤਰੀ ਸਾਹਿਬ, ਨਵੀਆਂ ਕਲੋਨੀਆਂ ਦੀ ਕੋਈ ਦਾ ਏਰੀਆ ਦਾ ਇਸ਼ੂ ਹੈਗਾ, ਮਤਲਬ ਕਿ ਜਿਹੜੇ ਪੁਰਾਣੇ ਸ਼ਹਿਰ ਵਸੇ ਹੋਏ ਆ, ਜਿਹੜੇ ਪੁਰਾਣੇ ਏਰੀਆ ਡਿਵੈਲਪ ਹੋਏ ਵੇ ਆ, ਉਹਨਾਂ ਦਾ ਕਿੱਦਾਂ ਹੱਲ ਜਿਹੜਾ ਕੱਢ ਰਹੇ ਹੋ?
ਮੌਕਾ ਤਾਂ ਦੇ।
ਉਹ ਮੇਰੀ ਚੱਢਾ ਸਾਹਿਬ ਨਾਲ ਗੱਲ ਹੋਈ ਸੀ, ਇਹਨਾਂ ਮੈਨੂੰ ਪੁਆਇੰਟ ਆਊਟ ਕੀਤਾ। ਅਸੀਂ ਵੀ ਇਸੇ ਵਰਕਆਊਟ ਕਰ ਰਹੇ ਸੀ ਕਿ ਜਿਹੜੀ ਲਾਲ ਲਕੀਰ ਦੇ ਅੰਦਰ ਹੈ, ਉੱਥੇ ਸ਼ਾਇਦ ਅਸੀਂ ਇਹ ਮਾਫ ਕਰ ਰਹੇ ਹਾਂ। ਉਹ ਫਾਈਨਲ ਹੋਇਆ ਨਹੀਂ ਹੋਇਆ, ਸਾਡੀ ਡਿਸਕਸ਼ਨ ਹੋਈ ਸੀਗੀ, ਰੈਵਨਿਊ Minister ਸਾਹਿਬ ਦੀ ਹੋਈ ਸੀਗੀ ਅਤੇ ਅਰਬਨ ਡਿਵੈਲਪਮੈਂਟ ਦੇ ਅਸੀਂ, ਮੈਂ, ਸਾਡਾ ਮਹਿਕਮਾ, ਅਸੀਂ ਇਕੱਠੇ ਬਹਿ ਕੇ ਗੱਲ ਕੀਤੀ ਸੀਗੀ ਅਤੇ ਅਸੀਂ ਦੁਬਾਰਾ ਮਿਲ ਰਹੇ ਹਾਂ ਨੈਕਸਟ ਵੀਕ। ਸੋ ਤੁਹਾਨੂੰ ਕੋਈ ਨਾ ਕੋਈ ਇਸ ਬੰਨੇ ਅਸੀਂ ਕਲੈਰੀਫਿਕੇਸ਼ਨ ਦੇ ਦਾਂਗੇ।
ਇਸੀ ਕੁਐਸਚਨ ਦਾ ਵੀ ਮੈਨੂੰ ਲੱਗਦਾ ਨੁਕਸਾਨ ਸ਼ਾਇਦ ਤੁਹਾਡੀ ਸਰਕਾਰ ਨੂੰ ਹੋ ਰਿਹਾ, ਔਰ ਜਿਹੜੀਆਂ ਕਲੋਨੀਜ਼ ਹੈਗੀਆਂ, ਇਲੀਗਲ ਕਲੋਨੀ ਜਿਹੜੀਆਂ ਰੈਗੂਲਾਈਜ਼ ਕੀਤੀਆਂ ਨੇ, ਉਹਨਾਂ ਦੀ ਕਲੈਰਿਟੀ ਨਹੀਂ ਆ ਰਹੀ। ਇਹ ਇਹਨੂੰ ਲੈ ਕੇ ਪਬਲਿਕ ਬਹੁਤ ਪਰੇਸ਼ਾਨ ਹੈਗੀ। ਇਹਦੇ ਲਈ ਕੋਈ ਪਾਲਿਸੀ ਵਗੈਰਾ ਤੁਹਾਡੀ ਤਿਆਰ?
ਨਹੀਂ, ਉਹ ਕਲੈਰਿਟੀ ਤੇ ਹੈਗੀ ਸਾਡੀ, ਕਲੈਰਿਟੀ ਬੜੀ ਸਾਫ਼ ਹੈ। ਜਿਹੜੀਆਂ ਕਾਲੋਨੀਆਂ ਇਲੀਗਲ ਨੇ, ਉਹਨਾਂ ਦੀ ਰਜਿਸਟਰੀਆਂ ਨਹੀਂ ਹੋ ਰਹੀਆਂ। ਜਿਹੜੀਆਂ ਕਾਲੋਨੀਆਂ ਰੈਗੂਲਰਾਈਜ਼ ਨੇ, ਉਹਨਾਂ ਨੇ ਕਿਉਂਕਿ ਆਪਣੇ ਐਕਸਟਰਨਲ ਡਿਵੈਲਪਮੈਂਟ ਚਾਰਜਿਸ ਪੇ ਨਹੀਂ ਕੀਤੇ, ਸੋ ਜਾਂ ਤੇ ਉਹ ਡਿਵੈਲਪਰ ਜਿਹੜਾ ਹੈ ਉਹ ਚਾਰਜ ਪੇ ਕਰੇਗਾ, ਜਿੱਥੇ ਕਈ ਜਗ੍ਹਾ ਪੇ ਕਰਨ ਨੂੰ ਤਿਆਰ ਨੇ। ਜਿੱਥੇ ਉਹ ਨਹੀਂ ਕਰਦੇ ਜਾਂ ਭੱਜ ਗਏ ਨੇ, ਫਿਰ ਜਿੰਨਾ ਉੱਥੇ ਪਲੋਟ ਹੈ ਉਹਨਾਂ ਨੂੰ ਕਰਨੇ ਪੈਣਗੇ। ਠੀਕ ਹੈ ਨਾ ਗੱਲ? ਕਿਉਂਕਿ ਉਹਨਾਂ ਨੂੰ ਸਸਤੀਆਂ ਜ਼ਮੀਨਾਂ ਮਿਲੀਆਂ ਨੇ। ਇਹ ਗੱਲ ਸਮਝਣ ਦੀ ਲੋੜ ਜੇ। ਤੇ ਤੁਸੀਂ ਇਲੀਗਲ ਕਾਲੋਨੀ ਤਾਂ ਹੀ ਕਰ ਲੈਂਦੇ ਹੋ because ਸਸਤੀ ਹੁੰਦੀ ਹੋ ਬੇਸਿਕਲੀ, ਹੈ ਨਾ? ਸੋ ਕਿਉਂਕਿ ਸਸਤੇ ਲੈ ਤੁਹਾਡਾ ਜੇ ਜਦੋਂ ਜਦ ਰੈਗੂਲਰਾਈਜ਼ ਕਰਦੇ ਹਾਂ ਕਾਲੋਨੀ ਨੂੰ, ਫਿਰ ਅਸੀਂ ਕਹਿੰਦੇ ਹਾਂ, ਸਰਕਾਰ ਕਹਿੰਦੀ ਕਿ ਤੁਹਾਡਾ ਅਸੀਂ ਸੀਵਰ ਦਾ ਧਿਆਨ ਰੱਖਾਂਗੇ, ਤੁਹਾਡੇ ਸੜਕਾਂ ਦਾ ਧਿਆਨ ਰੱਖਾਂਗੇ, ਲੇਕਿਨ ਪੈਸੇ ਕਿੱਥੋਂ ਆਉਣੇ ਆ? ਪੈਸੇ ਵਿੱਚੋਂ ਲੈਣੇ ਨਾ ਅਸੀਂ ਜਿਹੜੇ।
ਪਰ ਮੰਤਰੀ ਸਾਹਿਬ, ਡਬਲਿੰਗ ਹੋ ਰਹੀ ਹੈ। ਅ, ਕਈ ਜਿਹੜੀਆਂ ਕਲੋਨੀਆਂ ਰੈਗੂਲਾਈਜ਼ ਹੋ ਗਈਆਂ, ਜਿਨ੍ਹਾਂ ਨੇ ਪੇਮੈਂਟ ਕਰਤੀ ਆਪਣੀ ਰੈਗੂਲਾਈਜ਼ ਹੋਣ ਲਈ ਕੋਲੋਨਾਈਜ਼ਰ ਨੇ, ਉਸ ਤੋਂ ਬਾਵਜੂਦ ਵੀ ਜਿਹੜੇ ਪਲਾਟ ਹੋਲਡਰ ਹੈ ਉਹ ਤੋਂ ਪੈਸੇ ਲਏ ਜਾ ਰਹੇ ਨੇ ਡੇਢ ਸੌ ਰੁਪਈਆ ਪਰ ਗਜ਼ ਦੇ ਹਿਸਾਬ ਦੇ ਨਾਲ।
ਉਹ ਨਹੀਂ, ਤੁਸੀਂ ਮੈਂ ਤੁਹਾਨੂੰ ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ। ਜਿਹੜੇ ਚਾਰਜਿਸ ਨੇ ਉਹਨਾਂ ਜਮ੍ਹਾਂ ਨਹੀਂ ਕਰਾਏ ਕੋਲੋਨਾਈਜ਼ਰ ਨੇ।
ਉਹਨੇ ਜਮ੍ਹਾਂ ਕਰਾਤੇ ਕੋਲੋਨਾਈਜ਼ਰ ਨੇ।
ਨਹੀਂ ਕਰਾਏ, ਨਹੀਂ ਕਰਾਏ, ਨਹੀਂ ਕਰਾਏ, ਨਹੀਂ ਕਰਾਏ। ਰੈਗੂਲਰਾਈਜ਼ ਕਰਾਉਣਾ ਔਰ ਚਾਰਜਿਸ ਜਮ੍ਹਾਂ ਕਰਾਉਣਾ ਦੋਵੇਂ ਅੱਡ ਅੱਡ ਗੱਲਾਂ ਨੇ।
ਸਰ, ਉਹ ਤੁਹਾਡੇ ਡਿਪਾਰਟ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਜੀ।
ਰੈਗੂਲਰਾਈਜ਼ ਕਰਾਉਣ ਦੇ ਬਾਅਦ ਚਾਰਜਿਸ ਜਮ੍ਹਾਂ ਕਰਾਉਣੇ ਹੁੰਦੇ ਆ।